ਹਾਂਜੀ, ਕਿਵੇਂ ਹੋ ਸਾਰੇ? ਉਮੀਦ ਆ ਸਾਰੇ ਠੀਕ ਹੋਣਗੇ। ਵੀਡੀਓ ਪਾਉਣੀ ਨਹੀਂ ਸੀ, ਮਜਬੂਰੀ ਬਣ ਗਈ ਵੀਡੀਓ ਪਾਉਣੀ। ਕੀ ਯਾਰ, ਤੁਹਾਡੇ ਲੋਕਾਂ ਦੀ ਆਪਣਿਆਂ ਦੀ ਜ਼ਮੀਰਾਂ ਮਰ ਗਈਆਂ। ਕੱਲ੍ਹ ਦੇ ਜਵਾਕ ਨੇ ਇੱਕ ਵੀਡੀਓ ਫਿਲਮ ਬਣਾਈ ਆ mithde, ਬਾਈ amberdeep ਦਾ ਮੁੰਡਾ ਵਾ, ਉਹਨੇ ਇੰਨੀਆਂ ਫਿਲਮਾਂ ਦਿੱਤੀਆਂ ਪੰਜਾਬੀ ਇੰਡਸਟਰੀ ਨੂੰ। ਉਹ ਯਾਰ ਤਾਂ ਹੀ ਤਾਂ ਲੋਕ ਸਾਡੇ ਬਾਹਰ ਜਾ ਜਾ ਕੰਮ ਕਰਦੇ ਆ, ਬੰਬੇ ਜਾਂਦੇ ਆ, ਕੋਈ ਕਿਤੇ ਦਿੱਲੀ ਜਾਂਦਾ, ਅਤੇ ਉਹ ਪੰਜਾਬ 'ਚ ਰਹਿ ਕੇ ਪੰਜਾਬ ਲਈ ਕੁਛ ਕਰ ਰਹੇ ਆ, ਕਿੰਨੇ ਘਰ ਚਲਾ ਰਿਹਾ ਉਹ ਬੰਦਾ, ਤੁਹਾਨੂੰ ਕੀ ਪਤਾ ਵਾ ਉਹਦੇ ਨਾਲ ਕਿੰਨੇ ਬੰਦਿਆਂ ਦੀ ਰੋਟੀ ਚੱਲ ਰਹੀ ਆ, ਅਤੇ ਤੁਸੀਂ ਉਹਦੇ ਮੁੰਡੇ ਨੂੰ Troll ਕਰ ਰਹੇ ਹੋ। ਕੱਲ੍ਹ ਨੂੰ ਉਹਦੇ ਬੱਚੇ ਨੂੰ ਕੁਛ ਹੋ ਗਿਆ ਅਤੇ ਉਹ ਕਾਹਦੇ ਜੋਗਾ ਵਾ? ਉਹਦੇ ਨਾਲ ਕਿੰਨੇ ਲੋਕਾਂ ਦਾ ਰੋਜ਼ਗਾਰ ਖੜ੍ਹਨਾ। ਤੁਸੀਂ ਇਹ ਨਹੀਂ ਐਪਰੀਸ਼ੀਏਟ ਕੀਤਾ ਕਿ ਬਾਈ ਵਧੀਆ ਯਾਰ, ਤੂੰ ਨਸ਼ੇ 'ਤੇ ਨਹੀਂ ਲੱਗਿਆ, ਤੂੰ ਵਧੀਆ ਕੰਮ ਕਰਦਾ ਵਾ, ਠੀਕ ਆ, ਅੱਗੇ ਚੱਲ, ਅੱਗੇ ਤੂੰ ਹੋਰ ਜ਼ਿਆਦਾ ਪੋਲਿਸ਼ ਹੋਏਗਾ। ਤੁਸੀਂ ਵੀਹ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ ਗਿੱਪੀ ਗਰੇਵਾਲ ਦੀ ਫੋਟੋਆਂ ਕੱਢ ਲਓ, ਵੀਡੀਓ ਕੱਢ ਲਓ, ਗਾਣੇ ਸੁਣ ਲਓ ਕਿੱਦਾਂ ਦਾ ਸੀ, ਐਮੀ ਦੇਖ ਲਓ। ਜਿਉਂ-ਜਿਉਂ ਬੰਦਾ ਹੰਢੀ ਜਾਂਦਾ ਆਪਣੀ ਜ਼ਿੰਦਗੀ ਦੇ ਵਿੱਚ, ਮੈਚਿਓਰ ਹੋਈ ਜਾਂਦਾ, ਤਿਉਂ-ਤਿਉਂ ਬੰਦਾ ਉੱਦਾਂ ਦਾ ਚੇਂਜ ਹੋਈ ਜਾਂਦਾ ਸੁਸਾਇਟੀ ਦੇ ਹਿਸਾਬ ਨਾਲ। ਉਹ ਵਿਚਾਰਾ ਹੁਣ ਬਾਹਰ ਨਿਕਲਿਆ, ਤੁਸੀਂ ਐਸੀ ਤੈਸੀ ਫੇਰਤੀ। ਤੁਹਾਨੂੰ ਪੁੱਛਿਆ ਕੀ ਨਹੀਂ ਉਹਦੇ ਬਾਰੇ? ਤੁਸੀਂ ਫਿਲਮ ਬਾਰੇ ਯੈਸ ਔਰ ਨੋ ਕਰੋ। ਤੁਸੀਂ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡ ਰਹੇ ਹੋ। ਮੈਂ ਕਹਿੰਦਾ ਬਾਈ ਤੇਰਾ ਨਾਂ Laksh ਆ, ਜੇ ਤੇਰੇ ਤੱਕ ਇਹ ਵੀਡੀਓ ਪਹੁੰਚਦੀ ਆ, ਆਪਣੇ ਲਕਸ਼ 'ਤੇ ਰਹਿ, ਤੈਨੂੰ ਕੋਈ ਨਹੀਂ ਹਰਾ ਸਕਦਾ। ਜੋ ਤੇਰੇ ਮਾਂ ਬਾਪ ਦਾ ਸੁਪਨਾ ਉਹ ਪੂਰਾ ਕਰ।